ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਕੌਮੀ ਪ੍ਰਧਾਨ ਊਸ਼ਾ ਰਾਣੀ ਦੀ ਅਗਵਾਈ ਵਿੱਚ ਸਰਹੰਦ ਵਿਖੇ ਆਂਗਣਵਾੜੀ ਵਰਕਰਾਂ ਦੇ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੈ ਕੇ ਖਿਲਾਫ ਇੱਕ ਮੀਟਿੰਗ ਕੀਤੀ ਗਈ। ਊਸ਼ਾ ਰਾਣੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਉੱਥੇ ਹੀ ਉਹਨਾਂ ਨੇ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਉਹਨਾਂ ਦੇ ਵੱਲੋਂ 4 ਜੂਨ ਤੋਂ ਲੈ ਕੇ 9 ਜੂਨ ਤੱਕ ਲੋਕਾਂ ਨੂੰ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਬਾਰੇ ਜਾਣੂ ਕਰਵਾਇਆ ਜਾਵੇਗਾ ਅਤੇ ਉੱਥੇ ਮੀਟਿੰਗਾਂ ਕੀਤੀਆਂ ਜਾਣਗੀਆਂ, ਜਿਸ ਦੇ ਨਾਲ ਲੋਕਾਂ ਨੂੰ ਜਾਣੂ ਕਰਵਾਇਆ ਜਾਵੇਗਾ।
ਆਂਗਣਵਾੜੀ ਮੁਲਾਜ਼ਮ ਪੰਜਾਬ ਸੀਆਈਟੀਯੂ ਦੀ ਅੱਜ ਅਹੁਦੇਦਾਰਾਂ ਦੀ ਮੀਟਿੰਗ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੀ ਗਲਤ ਨੀਤੀਆਂ ਦੇ ਖਿਲਾਫ ਕੀਤੀ ਗਈ ਹੈ, ਕਿਉਂਕਿ ਪੰਜਾਬ ਦੀ ਸਰਕਾਰ ਵੱਲੋਂ ਆਪਣੇ ਚੋਣ ਮੈਨੀਫੈਸਟੋ 'ਚ ਕੀਤਾ ਸੀ ਕਿ ਆਂਗਣਵਾੜੀ ਵਰਕਰ ਹੈਲਪਰ ਦੀ ਮਾਨ ਭੱਤਾ ਦੁੱਗਣਾ ਕਰਾਂਗੇ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ। ਬਟ 3 ਸਾਲ ਹੋ ਗਏ, ਅਜੇ ਤੱਕ ਮੁੱਖ ਮੰਤਰੀ ਨੇ ਮੀਟਿੰਗ ਤੱਕ ਵੀ ਨਹੀਂ ਕੀਤੀ, ਮਾਨ ਭੱਤਾ ਦੁੱਗਣਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਔਰ ਬਿਨਾਂ ਹਥਿਆਰ ਦਿੱਤੇ ਆਂਗਣਵਾੜੀ ਵਰਕਰ ਹੈਲਪਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਭਾਰਤ ਦੀ ਸਰਕਾਰ ਵੱਲੋਂ 2018 ਤੋਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਮੋਬਾਈਲ ਦੇਣ ਦੇ ਹੁਕਮ ਕੀਤੇ ਹੋਏ ਆ ਔਰ 19-20 ਤੋਂ ਲਗਭਗ ਫੰਡ ਵੀ ਭਾਰਤ ਸਰਕਾਰ ਵੱਲੋਂ ਸੂਬੇ ਦੀਆਂ ਸਰਕਾਰਾਂ ਨੂੰ ਦਿੱਤਾ ਹੋਇਆ, ਪਰ ਅਜੇ ਤੱਕ ਵੀ 25 ਆ ਗਿਆ, ਪੰਜਾਬ ਦੀ ਗਵਰਨਮੈਂਟ ਨੇ ਆਂਗਣਵਾੜੀ ਕੇਂਦਰਾਂ 'ਚ ਮੋਬਾਈਲ ਨਹੀਂ ਖਰੀਦ ਕੇ ਦਿੱਤੇ ਗਏ। ਬਟ ਆਂਗਣਵਾੜੀ ਵਰਕਰ ਹੈਲਪਰ ਨੂੰ ਇੰਨਾ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਹਰ ਰੋਜ਼ FRS ਕਰੋਗੇ, ਮਤਲਬ ਫੇਸ ਰਿਕੋਗਨਾਈਜ਼ ਸਿਸਟਮ ਦੇ ਰਾਹੀਂ ਤੁਸੀਂ ਲਾਭਪਾਤਰੀਆਂ ਨੂੰ ਫੀਡ ਦਓਗੇ, ਉਸ ਦੇ ਲਈ eKYC ਕਰੋਗੇ, ਉਸ ਦੇ ਲਈ ਲਾਭਪਾਤਰੀ ਦੇ ਕੋਲ OTP ਆਉਣਾ ਚਾਹੀਦਾ, OTP ਆਉਣ ਤੋਂ ਬਾਅਦ ਉਹਦਾ ਫੇਸ ਰਜਿਸਟਰਡ ਹੋਏਗਾ। ਇਹਦਾ ਮਤਲਬ ਇਹ ਹੋਇਆ ਕਿ ਜੇਕਰ ਪਹਿਲਾਂ ਤਾਂ ਆਂਗਣਵਾੜੀ ਵਰਕਰ ਖੁਦ ਮੋਬਾਈਲ ਖਰੀਦੇ 15 ਤੋਂ 20 ਹਜ਼ਾਰ ਦਾ, ਕਿਉਂਕਿ ਸਸਤੇ ਮੋਬਾਈਲ ਦੇ ਵਿੱਚ ਇੰਨੇ ਵਰਜ਼ਨ ਅਪਡੇਟ ਨਹੀਂ ਹੁੰਦੇ। ਉਸ ਤੋਂ ਬਾਅਦ ਜੋ ਲਾਭਪਾਤਰੀ ਹੈ, ਜਿਹਨੂੰ ਤੁਸੀਂ ਰਾਸ਼ਨ ਦੇਣਾ ਹੈ, ਉਸਨੇ ਮੋਬਾਈਲ ਖਰੀਦਣਾ ਪਊਗਾ, ਉਹਨੂੰ ਮੋਬਾਈਲ ਰਿਚਾਰਜ ਰੱਖਣਾ ਪਊਗਾ, ਤਾਂ ਹੀ OTP ਆਏਗੀ। ਤੇ ਉਹਨੂੰ ਪੜ੍ਹਿਆ ਲਿਖਿਆ ਹੋਣਾ ਵੀ ਜ਼ਰੂਰੀ ਹੋਵੇਗਾ, ਤਾਂ ਹੀ ਉਹ OTP ਦੇ ਪਾਏਗਾ। ਐਦਾਂ ਦੇ ਜਿਹੜੇ ਪ੍ਰੈਸ਼ਰ ਆਂਗਣਵਾੜੀ ਵਰਕਰ ਦੇ ਉੱਪਰ ਬਿਲਡ ਕੀਤੇ ਜਾ ਰਹੇ ਆ, ਉਸ ਨੂੰ ਹਰ ਰੋਜ਼ ਨੋਟਿਸ ਕੱਢੇ ਜਾ ਰਹੇ ਆ, ਮੈਂਟਲੀ ਟੌਰਚਰ ਕੀਤਾ ਜਾ ਰਿਹਾ ਹੈ। ਤੇ ਸਾਡੀ ਮੰਗ ਇਹ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਸੱਚੀ ਮੁੱਚੀ ਡਿਜੀਟਲਾਈਜੇਸ਼ਨ ਕਰਵਾਉਣਾ ਹੈ, ਤਾਂ ਪਹਿਲਾਂ ਸਾਰੇ ਲਾਭਪਾਤਰੀਆਂ ਨੂੰ ਮੋਬਾਈਲ ਖਰੀਦ ਕੇ ਦੇਵੇ, ਆਂਗਣਵਾੜੀ ਵਰਕਰਸ ਨੂੰ ਲੈਪਟਾਪ ਖਰੀਦ ਕੇ ਦੇਵੇ, ਆਂਗਣਵਾੜੀ ਕੇਂਦਰਾਂ ਦੇ ਵਿੱਚ ਵਾਈਫਾਈ ਕਨੈਕਸ਼ਨ ਦੇਵੇ। ਔਰ ਜਿਹੜਾ 166 ਰੁਪਏ ਦਿੱਤਾ ਜਾਂਦਾ, ਹਿੰਦੁਸਤਾਨ ਦੀ ਕੋਈ ਵੀ ਕੰਪਨੀ ਹੈ ਜਿਹੜੀ 166 ਰੁਪਏ 'ਚ ਰਿਚਾਰਜ ਨਹੀਂ ਕਰਦੀ। ਤੇ ਨਾ ਤੁਸੀਂ ਰਿਚਾਰਜ ਦੇ ਰਹੇ ਹੋ, ਨਾ ਤੁਸੀਂ ਅਜੇ ਤੱਕ ਮੋਬਾਈਲ ਵੀ ਨਹੀਂ ਦਿੱਤਾ, ਲੈਪਟਾਪ ਦੇਣ ਦੂਰ ਦੀ ਗੱਲ ਹੈ। ਔਰ ਇਤਨਾ ਮੈਂਟਲੀ ਹਰਾਸ ਕਰਨਾ ਬੰਦ ਕਰੋ। ਆਂਗਣਵਾੜੀ ਵਰਕਰਾਂ ਦੀਆਂ ਤਨਖਾਹ ਕੱਟੀਆਂ ਜਾ ਰਹੀਆਂ ਕਿ ਜੇਕਰ ਤੁਸੀਂ ਆਂਗਣਵਾੜੀ ਦਾ ਸੈਂਟਰ ਅੱਜ ਓਪਨ ਨਹੀਂ ਦਿਖਾਇਆ, ਇੰਟਰਨੈਟ ਪ੍ਰੋਬਲਮ ਵੀ ਹੋ ਸਕਦੀ ਹੈ, ਫੋਨ ਦੇ ਰਿਚਾਰਜ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਹੁਣ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਸੀਗੇ, ਬਲੈਕ ਆਊਟ ਰਹੇ, ਜਿਹੜਾ ਹਾੜੀ ਦੀ ਫਸਲ ਦੇ ਦੌਰਾਨ ਸਾਰਾ ਦਿਨ ਵੈਸੇ ਵੀ ਕੱਟ ਰਹਿੰਦੇ ਸੀਗੇ ਕਿ ਫਸਲਾਂ ਨੂੰ ਕੋਈ ਅੱਗ ਨਾ ਲੱਗ ਜੇ, ਤੇ ਸਾਰਾ ਸਾਰਾ ਦਿਨ ਬਿਜਲੀ ਦੇ ਕੱਟ ਰਹਿੰਦੇ ਸੀ। ਤੇ ਇਸ ਕਰਕੇ ਲਗਾਤਾਰ ਕਮੀਆਂ ਭਾਰਤ ਸਰਕਾਰ ਦੀਆਂ, ਕਮੀਆਂ ਸੂਬੇ ਦੀਆਂ ਸਰਕਾਰਾਂ ਦੀਆਂ, ਤੇ ਪਰੇਸ਼ਾਨ ਆਂਗਨਵਾੜੀ ਵਰਕਰ ਹੈਲਪਰ ਨੂੰ ਕੀਤਾ ਜਾ ਰਿਹਾ। ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ 19 ਤਰੀਕ ਨੂੰ ਲੁਧਿਆਣੇ ਦੇ ਵਿੱਚ, ਤੇ ਅੱਜ ਅਸੀਂ ਜਥੇਬੰਦੀ ਦੇ ਵੱਲੋਂ ਫੈਸਲਾ ਕੀਤਾ ਹੈ ਕਿ ਕੱਲ ਨੂੰ ਲੁਧਿਆਣੇ ਦੇ ਵਿੱਚ ਜਨਰਲ ਬਾਡੀ ਮੀਟਿੰਗ ਕੀਤੀ ਜਾਵੇਗੀ ਔਰ 4 ਜੂਨ ਤੋਂ ਲੈ ਕੇ 9 ਜੂਨ ਤੱਕ ਲਗਾਤਾਰ ਅਸੀਂ ਕੈਂਪੇਨ ਦੇ ਰੂਪ 'ਚ ਝੰਡਾ ਮਾਰਚ ਕਰਾਂਗੇ ਲੁਧਿਆਣੇ ਦੇ ਵਿੱਚ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਾਂਗੇ ਕਿ ਝੂਠੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਇਹ ਗਰੀਬਾਂ ਦੇ ਘਰ ਜਿਹੜਾ ਮੂੰਹ 'ਚ ਨਿਵਾਲਾ ਜਾਂਦਾ ਸੀ, ਉਹਦੇ ਲਈ ਵੀ ਕੰਡੀਸ਼ਨਾਂ ਲਗਾ ਰਹੇ ਨੇ। ਇੱਕ ਹੋਰ ਨਵਾਂ ਆ ਗਿਆ ਕਿ ਤੁਸੀਂ ਫੂਡ ਕਮਿਸ਼ਨ ਦੇ ਲਈ ਰਜਿਸਟ੍ਰੇਸ਼ਨ ਨੰਬਰ ਦਿਓ ਕਿ ਤੁਹਾਡਾ ਆਟਾ ਦਾਲ ਤਾਂ ਨਹੀਂ ਮਿਲ ਰਿਹਾ। ਇਹਦੇ ਵਿੱਚ ਲਾਭਪਾਤਰੀ ਸ਼ੱਕ ਕਰਦੇ ਆ ਕਿ ਜੇਕਰ ਅਸੀਂ ਇੱਧਰ ਨੰਬਰ ਦੇਤਾ ਤਾਂ ਸਾਡਾ ਲਾਭ ਆਟੇ ਦਾਲ ਦਾ ਰਾਸ਼ਨ ਨਾ ਕੱਟ ਜਾਵੇ। ਤੇ ਇਸ ਲਈ ਜਿਹੜਾ ਬਲੀ ਦਾ ਬੱਕਰਾ ਉਹ ਆਂਗਨਵਾੜੀ ਵਰਕਰ ਹੈਲਪਰ ਨੂੰ ਬਣਾਇਆ ਜਾ ਰਿਹਾ। ਤੇ ਇਸ ਦੇ ਅਗੇਂਸਟ ਅਸੀਂ ਅੱਜ ਮੀਟਿੰਗ ਕਰਕੇ ਡਿਸੀਜਨ ਲਿਆ ਕਿ ਕੱਲ ਨੂੰ ਲੁਧਿਆਣੇ 'ਚ ਮੀਟਿੰਗ ਕਰਕੇ ਅਸੀਂ ਉਹ ਥਾਂ, ਉਹ ਪੁਆਇੰਟ ਤੈਅ ਕਰਾਂਗੇ ਜਿੱਥੇ 4 ਜੂਨ ਤੋਂ ਅਸੀਂ ਝੰਡਾ ਮਾਰਚ ਕਰਨਾ ਸ਼ੁਰੂ ਕਰਾਂਗੇ ਔਰ ਪੂਰੀ ਕੰਸਟੀਚੁਐਂਸੀ ਦੇ ਵਿੱਚ ਝੰਡਾ ਮਾਰਚ ਕਰਾਂਗੇ ਔਰ ਲੋਕਾਂ ਨੂੰ ਅਸਲੀਅਤ ਦੱਸਾਂਗੇ।
ਇਲੈਕਸ਼ਨ ਦੇ ਵਿੱਚ ਇਕੱਲਾ ਪੰਜਾਬ ਸਰਕਾਰ ਦਾ ਵਿਰੋਧ ਕਰੋਗੇ ਜਾਂ ਭਾਜਪਾ ਦਾ ਵੀ, ਕਿਉਂਕਿ ਕੇਂਦਰ ਨਾਲ ਜੁੜੇ?
ਅਸੀਂ ਭਾਜਪਾ ਦਾ ਵੀ ਕਰਾਂਗੇ। ਅਸੀਂ ਰਵਨੀਤ ਬਿੱਟੂ ਦੇ ਖਿਲਾਫ ਪਹਿਲੇ ਵੀ ਧਰਨਾ ਦਿੱਤਾ, ਉਹਦੇ ਮੰਗ ਪੱਤਰ ਵੀ ਦਿੱਤਾ ਤੇ ਉਹਨੇ ਸਾਨੂੰ ਭਰੋਸਾ ਦਿਵਾਇਆ ਸੀਗਾ ਕਿ ਤੁਸੀਂ ਆਂਗਨਵਾੜੀ ਸੈਂਟਰਾਂ ਦੀ ਜਿਹੜੀ ਡਿਮਾਂਡ ਆਂਗਨਵਾੜੀ ਵਰਕਰਸ ਦੀ ਮੈਂ ਸੰਸਦ ਦੇ ਵਿੱਚ ਉਠਾਵਾਂਗਾ। ਉਹਨੇ ਸੰਸਦ 'ਚ ਸਾਡੀ ਕੋਈ ਮੰਗ ਨਹੀਂ ਉਠਾਈ ਕਿਸੇ ਵੀ ਤਰ੍ਹਾਂ ਦੀ। ਅਸੀਂ ਪ੍ਰੋਟੈਸਟ ਕਰਕੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਮੰਗ ਪੱਤਰ ਲੈ ਕੇ। ਤੇ ਬੀਜੇਪੀ ਸਰਕਾਰ ਵੀ ਇੰਨੀ ਹੀ ਜ਼ਿੰਮੇਵਾਰ ਹੈ ਔਰ ਆਮ ਆਦਮੀ ਪਾਰਟੀ ਉਸ ਤੋਂ ਵੀ ਵੱਧ ਜ਼ਿੰਮੇਵਾਰ ਹੈ, ਜਿਹੜੀ ਦਿੱਤੀ ਹੋਈ ਚੀਜ਼ਾਂ ਨੂੰ ਲਾਗੂ ਨਹੀਂ ਕਰ ਰਹੀ।
ਜਿਹੜਾ ਤੁਸੀਂ ਕਿਹਾ ਜੀ ਇਹ ਮੋਬਾਈਲ ਦੀ ਮੰਗ ਕਰ ਰਹੇ ਹੋ, ਉਹ ਪੰਜਾਬ ਸਰਕਾਰ ਤੋਂ ਹੋ ਰਿਹਾ ਕਿ ਸੈਂਟਰ ਸਰਕਾਰ ਤੋਂ ਹੋ ਰਿਹਾ?
ਸੈਂਟਰ ਸਰਕਾਰ 'ਚੋਂ ਪੈਸੇ ਆਏ ਹੋਏ ਆ। ਪੈਸੇ ਆਇਆਂ ਨੂੰ 4 ਸਾਲ ਹੋ ਗਏ ਆ। ਸਟੇਟ ਗਵਰਨਮੈਂਟ ਨੇ ਆਪਣਾ ਸ਼ੇਅਰ ਪਾ ਕੇ ਉਹ ਖਰੀਦਣਾ ਹੁੰਦਾ ਹੈ। ਤੇ ਜਦਕਿ ਭਾਰਤ ਸਰਕਾਰ ਵੱਲੋਂ ਗਾਈਡਲਾਈਨ ਹੈ ਕਿ 4 ਸਾਲਾਂ ਬਾਅਦ ਜਿਹੜਾ ਮੋਬਾਈਲ ਹੈ ਉਸ ਦੀ ਐਕਸਪਾਇਰੀ ਡੇਟ ਹੋਏਗੀ ਤੇ ਨਵਾਂ ਮਰਜ਼ਨ ਦੇ ਵਾਸਤੇ ਦੂਜਾ ਮੋਬਾਈਲ ਦਿੱਤਾ ਜਾਏਗਾ। ਪਰ ਮਾਰਚ 2018 ਤੋਂ ਪੋਸ਼ਣ ਅਭਿਆਨ ਸ਼ੁਰੂ ਹੈ, ਅਜੇ ਤੱਕ ਪੰਜਾਬ ਗਵਰਨਮੈਂਟ ਨੇ ਇੱਕ ਮੋਬਾਈਲ ਵੀ ਨਹੀਂ ਖਰੀਦਿਆ, ਜਦਕਿ ਇੱਕ ਦੀ ਐਕਸਪਾਇਰੀ ਡੇਟ ਹੋ ਕੇ ਦੂਜਾ ਖਰੀਦਣਾ ਚਾਹੀਦਾ ਸੀਗਾ। ਔਰ ਬਿਨਾਂ ਹਥਿਆਰ ਦਿੱਤੇ, ਬਿਨਾਂ ਰਿਚਾਰਜ ਪੂਰਾ ਦਿੱਤੇ ਆਂਗਨਵਾੜੀ ਵਰਕਰ ਹੈਲਪਰ ਨੂੰ ਡੇਲੀ ਨੋਟਿਸ ਨਿਕਲਿਆ ਜਾ ਰਿਹਾ ਕਿ ਤੁਸੀਂ ਐਫਆਰਐਸ ਕਰੋ, ਡੇਲੀ।
ਕਿੰਨੇ ਕੁ ਆਂਗਣਵਾੜੀ ਵਰਕਰ ਨੇ ਜੀ ਤੁਹਾਡੇ ਕੋਲ ਰਜਿਸਟਰ ਜਿਹੜੇ ਕੰਮ ਕਰ ਰਹੇ ਨੇ?
ਸਾਡੇ ਪੂਰੇ ਪੰਜਾਬ ਦੇ ਵਿੱਚ 26,656, ਲਗਭਗ 27,000 ਆਂਗਨਵਾੜੀ ਸੈਂਟਰ ਨੇ ਤੇ ਉਹਦੇ ਵਿੱਚ ਇੰਨੇ ਹੀ ਹੈਲਪਰ ਨੇ, 54,000 ਆਂਗਨਵਾੜੀ ਵਰਕਰ ਹੈਲਪਰ ਨੇ ਔਰ ਕੱਲੇ ਲੁਧਿਆਣੇ ਦੇ ਵਿੱਚ ਸਾਡੇ 4000 ਸੈਂਟਰ ਨੇ।
ਟੋਟਲ ਮੋਬਾਈਲ ਦੇ ਕਿੰਨੇ ਕਿੰਨੇ ਦੀ ਮੰਗ ਹੈਗੀ ਹੈ ਟੋਟਲ?
ਅਸੀਂ ਟੋਟਲ ਜਿਹੜੇ 27,000 ਮੋਬਾਈਲ ਜਿਹੜੇ ਉਹ ਦੇਣੇ ਨੇ ਤੇ ਪੈਸਾ ਆਇਆ ਹੋਇਆ ਹੈ। ਤੇ ਇਹਨਾਂ ਦੀ ਪਤਾ ਨਹੀਂ ਰੋਜ਼ ਹੀ ਕਹਿੰਦੇ ਆ ਪਰਚੇਜ ਇੱਕ ਹਫ਼ਤੇ ਚ ਹੋ ਜੂਗੀ, ਪਤਾ ਨਹੀਂ ਕਮਿਸ਼ਨਾਂ ਦੀ ਸੈਟਿੰਗ ਨਹੀਂ ਹੋ ਰਹੀ, ਪਤਾ ਨਹੀਂ ਕੰਪਨੀ ਦੀ ਸੈਟਿੰਗ ਨਹੀਂ ਹੋ ਰਹੀ। ਉਹ ਤਾਂ ਡਿਪਾਰਟਮੈਂਟ ਦੇ ਅਧਿਕਾਰੀ ਜਾਂ ਮੰਤਰੀ ਮੈਡਮ ਹੀ ਜਾਣਨ। ਹਰ ਮੀਟਿੰਗ 'ਚ ਇਹੀ ਗੱਲ ਕਰਦੇ ਆ, ਚੀਮਾ ਸਾਹਿਬ ਨਾਲ ਮੀਟਿੰਗ ਹੋਈ, ਬਸ ਅਗਲੇ ਹਫ਼ਤੇ ਮੋਬਾਈਲ, ਅਗਲੇ ਹਫ਼ਤੇ ਮੋਬਾਈਲ। 3 ਸਾਲ ਸਾਨੂੰ ਇਹਨਾਂ ਨੂੰ ਸੁਣਦਿਆਂ ਨੂੰ ਹੋ ਗਏ, 1 ਸਾਲ ਅਸੀਂ ਪਹਿਲਾਂ ਪੁਰਾਣੀ ਸਰਕਾਰ ਨੂੰ ਵੀ ਸੁਣਿਆ।
ਕਿਉਂਕਿ ਆਪਾਂ ਯੂਨੀਅਨ ਵੱਲੋਂ ਧਰਨੇ ਦਿੱਤੇ ਜਾਂਦੇ ਨੇ, ਪ੍ਰੋਟੈਸਟ ਕੀਤੇ ਜਾਂਦੇ ਨੇ, ਇਹੀ ਮੰਗ ਨੂੰ ਮੁੱਖ ਰੱਖਿਆ ਜਾਂਦਾ ਹੈ ਤੇ ਫਿਰ ਵੀ ਤੁਹਾਡੇ ਹਰੇਕ ਪ੍ਰੋਟੈਸਟ ਦੇ ਕਰਨ ਦੇ ਬਾਵਜੂਦ ਮੰਗ ਨਹੀਂ ਮੰਨੀ ਜਾਂਦੀ, ਫਿਰ ਹੁਣ ਤਾਂ ਕੀ ਕਰਨਾ ਅੱਗੇ?
ਹੁਣ ਅਸੀਂ ਝੰਡਾ ਮਾਰਚ ਕਰਾਂਗੇ, ਲੋਕਾਂ ਨੂੰ ਪੋਲ ਖੋਲ ਪਰਚਾ ਵੰਡਾਂਗੇ ਅਸੀਂ ਲੋਕਾਂ 'ਚ ਜਾ ਕੇ, ਇਹਨਾਂ ਦੀ ਕਰਤੂਤਾਂ ਕੀ ਨੇ ਤੇ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾ ਰਹੇ ਨੇ, ਦੱਸਾਂਗੇ ਅਸੀਂ ਪਬਲਿਕ ਨੂੰ ਜਾ ਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।